ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਹਾਂ ਬਾਈ ਹਰਦੀਪ ਕੋਲੇ, ਬਾਈ ਬੇਅੰਤ ਕੋਲੇ, ਤੁਹਾਡੇ ਵਾਸਤੇ ਟਰੈਕਟਰ ਲੈ ਕੇ। ਦੇਖ ਸਕਦੇ ਹੋ ਟਰੈਕਟਰ ਹੀ ਟਰੈਕਟਰ। ਸੀਜ਼ਨ ਆ ਰਿਹਾ ਮੂਹਰੇ ਤੂੜੀ ਦਾ, ਸੀਜ਼ਨ ਕਰਕੇ ਬਾਈਆਂ ਨੇ ਭਾਰੀ ਡਿਸਕਾਊਂਟ ਕਰ ਰੱਖਿਆ ਟਰੈਕਟਰਾਂ 'ਤੇ। ਸਭ ਤੋਂ ਪਹਿਲਾਂ ਲੈ ਕੇ ਆ ਗਏ ਤੁਹਾਡੇ ਵਾਸਤੇ 855, 2016 ਮਾਡਲ ਟਰੈਕਟਰ ਹੈ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਹੈ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ।
ਕੀ ਹਾਲ ਹੈ ਬਾਈ ਜੀ?
ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, 16 ਮਾਡਲ। ਡਿਮਾਂਡ ਕਰਦੇ ਨੇ ਬਾਈ 4,50,000 ਰੁਪਈਆ, 4.5 ਲੱਖ ਡਿਮਾਂਡ ਹੈ। ਇਹਦੇ ਨਾਲ ਫਿਰ ਸਵਰਾਜ 855 ਆ ਗਿਆ, 2018 ਮਾਡਲ, 2018 ਮਾਡਲ, ਬਾਡੀ ਲਾਈਨ ਦਾ ਟਰੈਕਟਰ ਇਹ ਵੀ ਪੂਰਾ ਸਾਫ਼ ਹੈ, 18 ਮਾਡਲ, 490 ਇਹਦੀ ਡਿਮਾਂਡ ਕਰਦੇ ਨੇ ਬਾਈ, 4,90,000, ਦੇਖ ਸਕਦੇ ਹੋ। ਇਸ ਤੋਂ ਅੱਗੇ ਆ ਗਿਆ ਆਪਣੇ ਲਵੇ ਇੰਡੋ ਫਾਰਮ 3055 NB। Tractor ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਹੈ, 2021 ਮਾਡਲ, 21 ਮਾਡਲ, 3,90,000 ਬਾਈ ਡਿਮਾਂਡ ਕਰਦੇ ਨੇ ਇਹਦੀ, 390 ਡਿਮਾਂਡ ਹੈ, 2021 ਮਾਡਲ। ਇਸ ਤੋਂ ਅੱਗੇ ਆ ਗਿਆ farm track 50, farm track 50, 1999 model, demand ਕਰਦੇ ਨੇ ਬਾਈ 90,000, 90, ਕੁੱਲ 90,000 ਰੁਪਈਆ ਡਿਮਾਂਡ ਹੈ। ਦੇਖ ਸਕਦੇ ਹੋ ਟਰੈਕਟਰ, ਰੇਟ ਦੇ ਹਿਸਾਬ ਨਾਲ ਟਰੈਕਟਰ ਵਧੀਆ। ਇਸ ਤੋਂ ਅੱਗੇ ਆ ਗਿਆ ਸੋਨਾਲੀਕਾ 35 ਦਾ, ਸੋਨਾਲੀਕਾ 35, 2003 ਮਾਡਲ, 2003 ਮਾਡਲ ਟਰੈਕਟਰ ਹੈ ਸੋਨਾਲੀਕਾ 35, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗੀ। ਡਿਮਾਂਡ ਕਰਦੇ ਨੇ ਬਾਈ 1.5 ਲੱਖ ਰੁਪਈਆ, 1.5 ਲੱਖ ਡਿਮਾਂਡ ਹੈ। ਇਸ ਤੋਂ ਅੱਗੇ ਆ ਗਿਆ 5210 John Deere grey, 5210 John Deere gear pro. ਇਹਦਾ ਰੇਟ ਬਾਈ ਕਰਨਗੇ ਫੋਨ ਦੇ ਉੱਤੇ, ਫੋਨ ਦੇ ਉੱਤੇ ਰੇਟ ਕਰਨਗੇ ਇਹਦਾ। ਦੇਖ ਸਕਦੇ ਹੋ ਟਰੈਕਟਰ ਪੂਰਾ ਸਾਫ਼ ਟਰੈਕਟਰ ਹੈ। ਇਸ ਤੋਂ ਅੱਗੇ ਆ ਸੋਨਾਲੀਕਾ 750, ਸੋਨਾਲੀਕਾ 750 ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਹੈ, ਪੂਰਾ ਸਾਫ਼, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ, ਮੂਹਰੇ ਵੱਡੇ ਟਾਇਰ ਪਾਏ ਹੋਏ ਨੇ 9 16 ਦੇ। 2013 ਮਾਡਲ, 13 ਮਾਡਲ, 3.5 ਲੱਖ ਰੁਪਈਆ ਇਹਦੀ ਡਿਮਾਂਡ ਕਰਦੇ ਨੇ ਬਾਈ। ਇਸ ਤੋਂ ਅੱਗੇ ਆ ਗਿਆ ਨਿਊ ਹੋਲੈਂਡ 3230, ਛੋਟਾ ਟਰੈਕਟਰ ਹੈ, ਪੂਰਾ ਸ਼ਿੰਗਾਰਿਆ ਹੋਇਆ ਟਰੈਕਟਰ ਹੈ, ਛਾਤਰੀ ਵਗੈਰਾ ਦੇਖ ਸਕਦੇ ਹੋ ਤੁਸੀਂ। 2004 ਮਾਡਲ, 2004 ਮਾਡਲ ਟਰੈਕਟਰ ਹੈ ਇਹ, ਦੇਖ ਸਕਦੇ ਹੋ। ਇਹਦੀ ਡਿਮਾਂਡ ਕਰਦੇ ਨੇ ਬਾਈ 1,80,000, 1,80,000 ਰੁਪਈਆ ਡਿਮਾਂਡ ਹੈ। ਇਸ ਤੋਂ ਅੱਗੇ ਫੇਰ ਆਪਣੇ ਲਵੇ ਆ ਗਿਆ ਇੰਡੋ ਫਾਰਮ 3055, DI tractor ਹੈ, ਦੇਖ ਸਕਦੇ ਹੋ। ਪਿਛਲੇ ਟਾਇਰ ਬਿਲਕੁਲ ਨਵੇਂ ਨੇ, 16 ਦੇ ਟਾਇਰ, ਬਿਲਕੁਲ ਤਾਜ਼ੇ ਟਾਇਰ ਨੇ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। 2022 ਮਾਡਲ, 4,10,000 ਇਹਦੀ ਡਿਮਾਂਡ ਕਰਦੇ ਨੇ ਬਾਈ, 4.10 ਡਿਮਾਂਡ ਹੈ। ਇਸ ਤੋਂ ਅੱਗੇ ਮਹਿੰਦਰਾ ਆ ਗਿਆ 265, 1999 ਮਾਡਲ, 1,10,000 ਰੁਪਏ ਦੀ ਡਿਮਾਂਡ ਹੈ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਹੈ। ਇਸ ਦੇ ਨਾਲ ਆ ਗਿਆ ਸੋਨਾਲੀਕਾ 35, ਪਾਵਰ ਸਟੀਅਰਿੰਗ, ਟੌਪ ਮਾਡਲ ਦੇ ਵਿੱਚ, 2017 ਮਾਡਲ, 2017 ਮਾਡਲ, 3,65,000 ਬਾਈ ਡਿਮਾਂਡ ਕਰਦੇ ਨੇ। 3,65,000 ਇਹਦੀ ਡਿਮਾਂਡ ਹੈ। ਜੌਨ ਡੀਅਰ 5305 ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਹੈ। ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗੀ। 5305, 2018 ਮਾਡਲ, 2018 ਮਾਡਲ ਟਰੈਕਟਰ ਹੈ। ਡਿਮਾਂਡ ਕਰਦੇ ਨੇ ਬਾਈ 4,60,000 ਰੁਪਈਆ, 4,60,000 ਰੁਪਈਆ ਡਿਮਾਂਡ ਹੈ। ਦੇਖ ਸਕਦੇ ਹੋ, ਟਰੈਕਟਰ ਬਾਡੀ ਲਾਈਨ ਦਾ ਪੂਰਾ ਸਾਫ਼ ਹੈ। ਇਹਦੇ ਨਾਲ ਆ ਗਿਆ ਸਵਰਾਜ 969, ਸਵਰਾਜ 969, 2021 ਮਾਡਲ ਟਰੈਕਟਰ ਹੈ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। ਛਾਤਰੀ, ਡੰਡਾ, ਫੱਟੀ ਸਭ ਕੁਛ ਨਾਲ ਮਿਲੂ। ਦੇਖ ਸਕਦੇ ਹੋ, ਟਰੈਕਟਰ ਪੂਰਾ ਸਾਫ਼ ਟਰੈਕਟਰ ਹੈ ਬਾਡੀ ਲਾਈਨ ਦਾ। 2021 ਮਾਡਲ, 6,80,000 ਡਿਮਾਂਡ ਹੈ। 21 ਮਾਡਲ, 680 ਡਿਮਾਂਡ। ਇਹਦੇ ਨਾਲ ਹੀ ਆ ਗਿਆ 3630 ਸੁਪਰ, ਨਿਊ ਹੋਲੈਂਡ 3630, ਚਾਰੇ ਟਾਇਰ ਨਵੇਂ ਨੇ। 2012 ਮਾਡਲ, 3,75,000 ਡਿਮਾਂਡ ਹੈ ਬਾਈਆਂ ਦੀ। ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗੀ। ਟਰੈਕਟਰ ਬਾਡੀ ਲਾਈਨ ਦਾ ਪੂਰਾ ਸਾਫ਼ ਹੈ, ਚਾਰੇ ਟਾਇਰ ਨਵੇਂ ਨੇ ਬਿਲਕੁਲ। ਇਹਦੇ ਨਾਲ ਫੇਰ 3630 ਆ ਗਿਆ, 2021 ਮਾਡਲ, ਫਾਈਬਰ ਹੁੱਡ ਲੱਗਿਆ ਹੋਇਆ, ਪੇਟੀ ਲੱਗੀ ਹੋਈ ਹੈ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਹੈ, ਕਿਤੋਂ ਲੀਕਿੰਗ ਨਹੀਂ। 90 ਪੈਸੇ ਟਾਇਰ ਪਏ ਨੇ। 2021 ਮਾਡਲ, ਇਹਦੀ ਡਿਮਾਂਡ ਕਰਦੇ ਨੇ ਬਾਈ 6,90,000, 6,90,000 ਡਿਮਾਂਡ ਹੈ। ਦੇਖ ਸਕਦੇ ਹੋ, ਟਰੈਕਟਰ ਪੂਰਾ ਸਾਫ਼ ਟਰੈਕਟਰ ਹੈ ਬਾਡੀ ਲਾਈਨ ਦਾ। ਇਹਦੇ ਨਾਲ ਹੀ ਆ ਗਿਆ ਸੋਨਾਲੀਕਾ 750, ਸੋਨਾਲੀਕਾ 750 ਸੈਟਲ ਗੇਅਰ ਵਾਲਾ ਟੌਪ ਮਾਡਲ ਟਰੈਕਟਰ ਹੈ ਇਹ। ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਹੈ। 2020 ਮਾਡਲ, 20 ਮਾਡਲ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗੀ, ਸੈਟਲ ਗੇਅਰ ਦੇ ਵਿੱਚ, 20 ਮਾਡਲ, 3 ਸਪੀਡ। ਡਿਮਾਂਡ ਕਰਦੇ ਨੇ ਬਾਈ ਇਹਦੀ 5,10,000, 5,10,000 ਡਿਮਾਂਡ ਹੈ। ਇਸ ਦੇ ਨਾਲ ਫੇਰ ਸੋਨਾਲੀਕਾ ਆ ਗਿਆ 35 ਦਾ, top model, double clutch, power steering। Tractor ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ। 2022 model, 2022 model, double clutch, power steering ਦੇ ਵਿੱਚ। ਇਹਦੀ ਡਿਮਾਂਡ ਕਰਦੇ ਨੇ ਬਾਈ 4,50,000 ਰੁਪਈਆ, 4.5 ਲੱਖ ਡਿਮਾਂਡ ਹੈ ਬਾਈਆਂ ਦੀ। ਬਾਕੀ ਸੌਦਾ ਕਰਨ ਵੇਲੇ ਮੌਕੇ ਤੇ ਸੈਟਿੰਗ ਹੋ ਜੂ, ਫਿਕਸ ਰੇਟ ਨਹੀਂ।
ਇਸ ਤੋਂ ਅੱਗੇ ਆ ਗਿਆ 5050 ਡੀ ਜੌਨ ਡੀਅਰ ਟਰੈਕਟਰ, ਦੇਖ ਸਕਦੇ ਹੋ। ਬਾਡੀ ਲਾਈਨ ਦਾ ਟਰੈਕਟਰ ਇਹ ਵੀ ਪੂਰਾ ਸਾਫ਼ ਹੈ, ਨਵਾਂ ਟਰੈਕਟਰ ਹੈ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ, ਨਵੀਂ ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗੀ। ਟਰੈਕਟਰ ਦੇਖ ਸਕਦੇ ਹੋ, 2015 ਮਾਡਲ, 15 ਮਾਡਲ। ਇਹਦੀ ਡਿਮਾਂਡ ਕਰਦੇ ਨੇ ਬਾਈ ਪੂਰਾ 4 ਲੱਖ ਰੁਪਈਆ, 4 ਲੱਖ ਡਿਮਾਂਡ ਹੈ। ਇਹਦੇ ਨਾਲ ਆ ਗਿਆ 3630 ਨਿਊ ਹੋਲੈਂਡ ਸੁਪਰ, ਸੁਪਰ 17 ਮਾਡਲ, ਦੇਖ ਸਕਦੇ ਹੋ ਟਰੈਕਟਰ। ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਹੈ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ। 2017 ਮਾਡਲ, 4,75,000 ਇਹਦੀ ਡਿਮਾਂਡ ਕਰਦੇ ਨੇ ਬਾਈ ਸੁਪਰ ਦੀ। ਇਹ ਤੋਂ ਅੱਗੇ ਆ ਗਿਆ ਆਪਣੇ ਕੋਲੇ Indo farm 3048 DI, Indo farm 3048 DI tractor ਦੇਖ ਸਕਦੇ ਹੋ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। ਇਹਦੀ ਡਿਮਾਂਡ ਕਰਦੇ ਨੇ ਬਾਈ 4 ਲੱਖ ਰੁਪਈਆ। ਮਾਡਲ ਹੈਗਾ ਇਹ 2022 ਮਾਡਲ, 4 ਲੱਖ ਇਹਦੀ ਡਿਮਾਂਡ ਹੈ। ਇਹ ਤੋਂ ਅੱਗੇ ਆ ਗਿਆ 963, 2020 ਮਾਡਲ, 963 20 ਮਾਡਲ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਹੈ, ਕਿਤੋਂ ਲੀਕਿੰਗ ਨਹੀਂ। 20 ਮਾਡਲ, ਇਹਦੀ ਡਿਮਾਂਡ ਹੈਗੀ ਹੈ 5,80,000, 5.80 ਡਿਮਾਂਡ ਕਰਦੇ ਨੇ ਬਾਈ। ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ। ਇਸ ਤੋਂ ਅੱਗੇ ਆ ਗਿਆ ਪ੍ਰੀਤ 6549, 6549 ਪ੍ਰੀਤ, ਬਿਲਕੁਲ ਨਵਾਂ ਟਰੈਕਟਰ ਹੈ, 22 ਮਾਡਲ, 5.25 ਡਿਮਾਂਡ ਕਰਦੇ ਨੇ ਬਾਈ। ਹੁੱਡ ਲੱਗਿਆ ਹੋਇਆ, ਬਿਲਕੁਲ ਸਾਫ਼ ਟਰੈਕਟਰ ਹੈ, ਸਾਈਡ ਗੇਅਰ ਦੇ ਵਿੱਚ। 6549, 22 ਮਾਡਲ, 5.25 ਡਿਮਾਂਡ। ਇਸ ਤੋਂ ਅੱਗੇ ਆ ਗਿਆ ਨੋਵੋ ਅਰਜਨ, ਅਰਜਨ ਨੋਵੋ 605 DI deluxe model. Tractor ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ ਹੈਗੀ। 2021 ਮਾਡਲ, 21 ਮਾਡਲ, 6,45,000 ਬਾਈ ਡਿਮਾਂਡ ਕਰਦੇ ਨੇ, 6,45,000 ਡਿਮਾਂਡ ਹੈ, 21 ਮਾਡਲ। ਪਿੰਡ ਉਰਲਾਣਾ, ਜ਼ਿਲ੍ਹਾ ਕੈਥਲ। ਨੰਬਰ ਹੈਗਾ ਬਾਈ ਬੇਅੰਤ ਦਾ 9813251467। ਬਾਈ ਹਰਦੀਪ ਦਾ ਨੰਬਰ ਹੈਗਾ 9988224909। ਇਹਨਾਂ ਨੰਬਰਾਂ 'ਤੇ ਕੰਟੈਕਟ ਕਰਕੇ ਤੁਸੀਂ ਟਰੈਕਟਰ ਲੈ ਸਕਦੇ ਹੋ। ਹੋਰ ਵੀ ਟਰੈਕਟਰ ਨੇ ਬਾਈਆਂ ਕੋਲੇ, ਆਹ ਦਿਖਾ ਦਿੰਦਾ ਤੁਹਾਨੂੰ, ਪਿੱਛੇ ਖੜ੍ਹੇ ਨੇ, ਆਹ ਖੜ੍ਹੇ ਨੇ ਮਹਿੰਦਰਾ 265, 345 ਪ੍ਰੀਤ, 445 ਸੋਨਾਲੀਕਾ, ਏਸ ਖੜ੍ਹਿਆ। ਤੁਸੀਂ ਬਾਈਆਂ ਨਾਲ ਕੰਟੈਕਟ ਕਰਕੇ ਤੁਸੀਂ ਇਹ ਟਰੈਕਟਰ ਵੀ ਲੈ ਸਕਦੇ ਹੋ। ਪਿੰਡ ਉਰਲਾਣਾ, ਜ਼ਿਲ੍ਹਾ ਕੈਥਲ, ਹਰਿਆਣੇ ਦੇ ਵਿੱਚ, ਪੰਜਾਬ ਦੇ ਬਾਰਡਰ 'ਤੇ ਇਹ ਪਿੰਡ ਪੈਂਦਾ। ਲੋਨ ਫਾਈਨੈਂਸ ਦੀ ਸੁਵਿਧਾ ਹੈਗੀ ਆ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।